ਤੇ ਉਹਦੀ ਦਾਦੀ ਨੂੰ ਪਾ ਦਿੰਨੇ ਆ।
ਨਹੀਂ ਨਹੀਂ ਮਿਲਣੀ ਸਰੂਪਿਆਂ ਨਾਲ।
ਲਵਲੀ ਤੇ ਬੰਬੀ ਤੇ ਵੀ ਹੈ ਨਹੀਂ ਆ। ਮੈਂ ਤਾਂ ਸੋਚਿਆ ਕਿਤੇ ਫੇਰਾ ਮਾਰਨ ਆਇਆ ਹੋਣਾ ਵਾ। ਦੁਬਾਰਾ ਕਰ ਯਾਰ। ਕੱਟਦੇ ਹੁਣ ਉਹਨੇ ਆਉਣਾ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ।
ਫੋਨ ਡੇ ਕਰਨ ਲੈ। ਸਤਿ ਸ੍ਰੀ ਅਕਾਲ ਤੇ ਤੇ ਡਿੱਗ ਗਿਆ ਵਾਂ ਤੇ ਦੱਸ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਲਵਲੀ, ਕੀ ਹਾਲ ਆ?
ਹਾਂਜੀ, ਠੀਕ ਠਾਕ ਜੀ, ਵਧੀਆ। ਫੋਨ ਡੇ ਕਰਨ?
ਉਹ ਫੋਨ ਤੈਨੂੰ ਮੈਂ ਤਾਂ ਕੀਤਾ ਸੀ।
ਹਾਂਜੀ।
ਤਾਈ ਤੇਰੀ ਕਹਿਣ ਡਈ ਸੀ ਵੀ ਤਾਈ
ਲੈ।
ਉਹ ਤਾਈ ਤੇਰੀ ਡਈ ਸੀ ਕਹਿਣ ਡਿਆ ਉਹਨਾਂ ਨੂੰ।
ਅੱਛਾ ਅੱਛਾ।
ਆਉਣਾ ਉਹਨਾਂ ਨੇ।
ਠੀਕ ਆ।
ਉਹ ਜੋਤ ਦਾ ਸਮਾਨ ਸਮੂਨ ਲਿਆਉਣ ਵਾਲਾ ਸੀ।
ਅੱਛਾ।
ਤੇ ਮੈਨੂੰ ਇਹ ਸੀ ਵੀ ਨਾਲ ਸੰਦੀਪ ਜਾ ਕੇ ਤੇ ਦੋਵੇਂ ਭੈਣਾਂ ਤੇ ਨਾਲ ਤੇਰੀ ਚੱਲ ਜੂਗੀ ਤਾਈ।
ਆ।
ਤੇ ਜਾ
ਦਲਜੀਤ ਹੁਣੀ ਨਹੀਂ ਆਏ?
ਅੱਜ ਆਉਣਾ ਲਵਲੀ ਉਹਨਾਂ ਨੇ।
ਅੱਛਾ ਅੱਛਾ।
ਉਹ ਆਉਣਾ ਅੱਜ।
ਠੀਕ ਆ। ਤੇ ਉਦੋਂ ਤੁਸੀਂ ਕਹਿਣ ਡੇ ਨਾ ਅਸੀਂ ਵੀ ਜਾਣਾ ਉਹਨਾਂ ਕੋ।
ਉਹ ਜਾਣਾ ਸੀ।
ਹੂੰ।
ਪਰ ਉਹ ਫਿਰ ਆਪਣੇ ਯਾਰ ਕੀ ਉਹਦਾ?
ਚੱਲ।
ਮੁਖਤਾਰ ਉਹ ਨਹੀਂ, ਫਿਰ ਹੋ ਗਈ ਫੋਨ ਤੇ ਗੱਲ।
ਨਾ ਉਹਨਾਂ ਕੋ। ਠੀਕ ਆ।
ਤੇ ਉਹ ਕੋਈ ਗੱਲ ਨਹੀਂ, ਅੱਜ ਆਉਣਾ ਉਹਨਾਂ ਨੇ।
ਤੇ ਮਾਮਾ ਜੀ ਹੁਣਾਂ ਨਾਲ ਹੋਈ ਗੱਲ ਮੁੜ ਕੇ?
ਮਾਮਾ ਜੀ ਹੁਣਾਂ ਨਾਲ ਕੀਤੀ ਸੀ ਰਮਨ ਨੇ ਗੱਲ। ਯਾਰ ਗੱਲ ਗਲਤ।
ਦਲਜੀਤ ਦਾ ਆਇਆ ਜੇ ਫੋਨ ਮੁੜ ਕੇ? ਜਿਹੜਾ ਚਾਹ ਪਾਣੀ ਦਾ ਪ੍ਰੋਗਰਾਮ ਆ ਨਾ, ਉਹ ਗੁਰਦੁਆਰੇ ਕਰ ਲਾਂਗੇ।
ਉਹ ਤਾਂ ਕਰਨਾ ਹੀ ਆ।
ਹਾਂਜੀ।
ਤੂੰ ਕਹਿ ਨਾ ਵੀ ਉਹ-
ਟੈਂਟ ਦਾ ਪ੍ਰੋਗਰਾਮ ਮੈਂ ਕਿਹਾ ਘਰੇ ਕਰ ਲਾਂਗੇ। ਉਹ ਨਹੀਂ, ਕੀ ਕਰ
ਟੈਂਟ ਦੀ ਨਵੀਂ ਰਸਮ ਆਈ ਹੈ।
ਇੱਕ ਟੈਂਟ ਟੁੰਟ ਨਾ ਘਰੇ ਲਾ ਦਾਂਗੇ। ਜਿਹੜੇ ਰੀਤੀ ਰਿਵਾਜ ਕੁੜੀਆਂ ਨੇ ਕਰਨੇ ਆ, ਸਭ ਮੈਂ ਕਹਿਤਾ ਵਾ।
ਅੱਛਾ।
ਤੇ ਸੋਨਾ ਸਾਨਾ ਤੁਸੀਂ ਬਣਾ ਲਿਆ ਕਿਦਾਂ?
ਨਾ ਨਾ ਪੁੱਤ, ਉਹ ਤੇ ਤੇਰੀ ਡਿਊਟੀ ਲਾਈ ਸੀ।
ਸੋਨੇ ਦੀ ਡਿਊਟੀ ਤੁਹਾਡੀ।
ਲਵਲੀ ਲ- ਲਵਲੀ ਸੋਨੇ ਦਾ ਇੰਤਜ਼ਾਮ ਸਾਰਾ ਹੀ ਅਸੀਂ ਕਰ ਲਿਆ ਵਾ।
ਠੀਕ। ਗੱਲ ਇਹ ਆ ਵੀ ਜਿਹੜਾ ਜਿਹੜਾ ਸਮਾਨ ਚਾਹੀਦਾ ਵਾ ਨਾ ਤੁਹਾਨੂੰ ਟੈਂਟ ਟੁੰਟ ਦਾ, ਤੁਸੀਂ ਇੱਕ ਦਿਨ ਮੈਨੂੰ ਗੇਤਾ ਦੱਸ ਦਿਓ।
ਚੱਲ ਠੀਕ ਆ।
ਤੇ ਕੋਈ ਗੱਲ ਨਹੀਂ, ਮੁੰਡਾ ਮੁੰਡੇ ਨੂੰ ਮੈਂ ਕਰ ਦੂੰਗਾ ਫੋਨ, ਮੁੰਡਾ ਮੈਂ ਮੁੰਡੇ ਨੂੰ ਕਰ ਦੂੰਗਾ ਫੋਨ। ਰੁਪਿੰਦਰ।
ਹਾਂਜੀ।
ਮੰਮੀ ਡੈਡੀ ਨੂੰ ਲੱਭਣ ਦੇ ਕਿੱਥੇ ਆ?
ਮੰਮੀ ਡੈਡੀ ਗਏ ਮੈਨੂੰ ਲੱਗਦਾ ਹਰੇ ਕਿਤੇ ਹੈ ਨਹੀਂ ਘਰੇ।
ਉਹ ਸ਼ਹਿਰ ਵੱਲੋਂ ਕਹਿਣਾ ਵਾ ਤੂੰ।
ਆਹੋ, ਨਹੀਂ ਕੋਈ ਨਹੀਂ, ਮੈਂ ਕਰ ਲੈਣੀ ਸਲਾਹ।
ਆ ਸਲਾਹ ਕਰਕੇ ਤੇ ਫਿਰ ਦੱਸੀ।
ਠੀਕ ਆ।
ਠੀਕ ਕੀ ਆ?
ਦੀ।
ਹੂੰ ਹੂੰ।
ਆ ਚੱਲ ਇਹ ਵੀ ਕਹਿਣਾ ਵੀ ਬਹੁਤਾ ਨਾ ਕਰਿਓ ਐਵੇਂ ਹੁਣ।
ਬਾਕੀ ਮੈਂ ਤਾਂ ਇਹਨਾਂ ਡਿਆ ਸੀ ਗੱਲਾਂ ਬਾਤਾਂ ਕਰਨ ਵੀ ਸੋਨਾ ਸਾਨਾ ਕਿੱਦਾਂ ਬਣਾ ਲਿਆ ਵਾ, ਉਹ ਤੇ ਅਸੀਂ ਸਮਾਨ ਘੱਲ ਦਿਆ ਕਰਾਂਗੇ।
ਹਾਂ।
ਆਹੋ।
ਨਹੀਂ ਨਹੀਂ, ਚਲੋ ਜਿੰਨਾ ਵੀ ਕਰਨਾ ਨਾ ਸਾਰਾ ਪ੍ਰੋਗਰਾਮ ਵਧੀਆ ਕਰਨਾ ਵਾ।
ਉਹਦਾ ਕਹਿਣ ਡਏ ਸੀ ਵੀ ਉਹ- ਨਹੀਂ, ਵਧੀਆ ਕਰਾਂਗੇ ਕਿ।
ਇਹ ਆ ਵੀ ਜਿੰਨਾ ਵੀ ਪ੍ਰੋਗਰਾਮ ਕਰਨਾ।
ਹਲਵਾਈ ਨੂੰ ਕਿਹਾ ਸੀ ਮੈਂ।
ਅੱਛਾ
ਤੇ ਕਹਿੰਦਾ ਭਾਜੀ ਬਣਾ ਦੂੰਗਾ ਮੈਂ, ਬਾਕੀ ਵੀ ਸਾਰੇ ਕੰਮ ਕਰ ਦੂੰਗਾ।
ਚੱਲ ਵਧੀਆ ਪੁੱਤ ਕੀਤਾ ਈ ਉਹ।
ਦੋ ਇੱਕ।
ਕਿਹਾ ਮੈਂ ਹਲਵਾਈ ਨੂੰ, ਕਹਿੰਦਾ ਭਾਜੀ ਵੀ ਬਣਾ ਦੂੰਗਾ, ਬਾਕੀ ਸਾਰੇ ਕੰਮ ਵੀ ਕਰ ਦੂੰਗਾ ਕੰਮ ਵੀ।
ਬਾਕੀ ਸਾਰੇ ਵੀ ਕੰਮ ਵੀ ਕਰ ਦੂੰਗਾ।
ਬਾਕੀ ਸਾਰੇ ਵੀ ਤੇ ਤੇਰੇ ਵੀ ਤੇ ਕੰਮ ਵੀ ਤੇ ਕਰ ਦੂੰਗਾ।
ਤੇਰੇ ਵੀ ਤੇ ਕੰਮ।
ਕਦੀ ਭਾਜੀ ਨੂੰ ਭਾਜੀ, ਚਲੋ
ਘਰ ਵਾਲੀ ਨੂੰ ਮੰਮੀ।
ਲੋ ਜੋ।
ਸਤਿ ਸ੍ਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਆ ਸੋਨੂ ਸੀਤੋ ਆ, ਠੀਕ ਆ, ਤੁਸੀਂ ਉਹਦਾ ਵੇਖਿਆ ਹੋਣਾ ਸਾਰਿਆਂ ਨੇ।
ਉਹਦਾ ਮੂੰਹ ਕਿੱਦਾਂ ਦਾ ਬੰਦ ਰਿਹਾ।
ਦੋ ਇੱਕ।
ਮੈਂ ਕਹਿ ਸੀ ਹਲਵਾਈ ਨੂੰ, ਕਹਿੰਦਾ ਮੈਂ ਭਾਜੀ ਵੀ ਬਣਾ ਦੂੰਗਾ, ਬਾਕੀ ਸਾਰੇ ਕੰਮ ਵੀ ਕਰ ਦੂੰਗਾ। ਤੇ ਨਾਲੇ ਮੇਰੀ ਸੁਣੋ ਗੱਲ, ਇੰਨੇ ਵੱਡੇ ਘਰ ਦਾ ਮੁੰਡਾ ਸੀ ਉਹ, ਤੇ ਪੈਲਸ ਦੇ ਸ਼ਗਨ ਨਹੀਂ।
ਇੱਕ।
ਹਲਵਾਈ ਹਲਵਾਈ ਨੂੰ ਕਹਿਤਾ ਸੀ ਮੈਂ, ਕਹਿੰਦਾ ਮੈਂ ਭਾਜੀ ਵੀ ਬਣਾ ਦੂੰਗਾ।
ਰੋਟੀ ਨਹੀਂ ਖਾਧੀ।
ਨਾ ਵਾ, ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤਾਂ ਦੱਸ ਦਿਓ ਮੈਨੂੰ, ਹੋਰ ਗੱਲ ਕੋਈ ਨਹੀਂ ਹੈਗੀ। ਤੇ ਤੂੰ ਗੁੱਸਾ ਨਾ ਕਰ ਮੇਰਾ ਪੁੱਤ, ਠੰਡਾ ਰਹਿ।
ਉਹ ਚਲੋ ਕੋਈ ਗੱਲ ਨਹੀਂ, ਦੱਸ ਦਿਓ ਜਿਹੜਾ ਵੀ ਕੰਮ।
ਦੋ ਇੱਕ।
ਉਹ ਚੱਲ ਪੁੱਤ, ਤੂੰ ਗੁੱਸਾ ਨਾ ਕਰ, ਹੁਣ ਤੂੰ ਵੱਡਾ, ਸਾਰੇ ਕੰਮ ਤੂੰ ਕਰਨੇ ਅੱਗੇ ਹੋ ਕੇ।
ਇੱਕ।
ਉਹ ਚੱਲ ਪੁੱਤ, ਤੂੰ ਗੁੱਸਾ ਨਾ ਕਰ, ਹੁਣ ਤੂੰ ਹੀ ਸਾਰੇ ਕੰਮ ਕਰਨੇ ਅੱਗੇ ਲੱਗ ਕੇ।
ਦੋ ਇੱਕ।
ਉਹ ਚੱਲ ਪੁੱਤ, ਤੂੰ ਗੁੱਸਾ ਨਾ ਕਰ, ਤੂੰ ਵੱਡਾ ਪੁੱਤ ਵਾ, ਤੂੰ ਤੇ ਸਾਰੇ ਕੰਮ ਕਰਨੇ ਅੱਗੇ ਲੱਗ ਕੇ।
ਹੁਣ
ਚਲੋ ਕੋਈ ਗੱਲ ਨਹੀਂ।
ਮੈਂ ਵੀ ਤੁਹਾਡੀ ਸਾਈਡ ਲੈਣਾ, ਪਰ ਮੈਨੂੰ ਵੀ ਕੋਈ ਵੇਖਣਾ ਪੈਣਾ।
ਚੱਲ ਨਹੀਂ ਯਾਰ।
ਮੈਂ ਵੀ ਸਟਾਫ ਦੀ ਗੱਲ ਸੁਣਨੀ।
ਚੱਲ ਯਾਰ, ਚੱਲ ਯਾਰ, ਹੁਣ ਹੋ ਜੂਗਾ।
ਯਾਰ, ਮੈਂ ਵੀਡੀਓ ਪਾਉਣੀ, ਮੇਰੀ ਗਲਤੀ ਹੈ ਕਿ ਨਹੀਂ, ਮੇਰੇ ਮਾਸਟਰ ਕੀ ਕਰੇ ਵਿਚਾਰਾ, ਦੱਸੋ। ਸਟਾਫ ਸਟਾਫ ਦੇ ਵੀ ਸੁਣਨੀ ਪੈਂਦੀ ਹੈ।
ਜੇ ਉਹਨੇ ਗੱਲ ਕਰਨੀ ਸੀ ਤਾਂ ਉਹਨੇ ਨਾਲ ਗੱਲ ਸ਼ੁਰੂ ਕੀਤੀ, ਉਹ ਵੀ ਮੈਂ ਪੂਰੀ ਕੀਤੀ ਵੀ ਚੱਲ ਕੋਈ ਗੱਲ ਨਹੀਂ। ਜੇ ਇੱਧਰ ਵਾ ਤਾਂ ਇੱਧਰ ਵੀ ਮੈਨੂੰ ਪੂਰੀ ਕਰਨੀ ਪੈਂਦੀ ਆ, ਤਾਂ ਪਾਏ ਲੱਗ ਜਾਂਦੇ।
ਮੇਰੇ ਕਾਗਜ਼ਾਂ ਤੇ ਜੀਂਦੇ ਹੀ ਨਹੀਂ ਇਹ।
ਮਰ ਗਏ ਮੇਰੇ ਘਰ।
ਮੈਨੂੰ ਆਦਾ ਪਤਾ।
ਵਿਆਹ ਦੀ ਤਿਆਰੀ, ਮੈਂ ਕਹਿੰਦਾ ਟੈਂਟ ਘਰ ਲਵਾ ਦੇਣਾ ਤੇ ਬਾਕੀ ਰੋਟੀ ਪਾਣੀ ਦਾ ਗੁਰਦੁਆਰਾ ਸਾਹਿਬ।
ਸੰਦੀਪ ਕਹਿੰਦੀ ਜਿੰਨੀਆਂ ਤੂੰ ਗਲਤੀ ਕਰਦੀ ਤੇ ਭੈਣ ਜੀ ਨੇ ਆਪਣਾ ਕੰਮ ਖਤਮ ਕਰ ਦੇਣਾ ਸੀ।
ਦੋ ਇੱਕ।
ਉਹ ਚੱਲ ਪੁੱਤ, ਤੂੰ ਗੁੱਸਾ ਨਾ ਕਰ, ਹੁਣ ਤੂੰ ਹੀ ਸਾਰੇ ਕੰਮ ਕਰਨੇ ਆ। ਆ ਪੈਂਦਾ ਹੁੰਦਾ ਵਾ।
ਰਿਸ਼ਤੇਦਾਰੀ ਵੱਲ ਵੀ ਵੇਖਣਾ ਪੈਂਦਾ ਵਾ, ਸਾਰੇ ਪੁੱਛਣਗੇ।
ਅਸੀਂ ਦੋਵਾਂ ਨੇ ਆ ਹੀ ਜਾਣਾ ਵਾ।
ਕੋਈ ਗੱਲ ਨਹੀਂ ਮੰਮੀ, ਲੈ ਕੇ ਆਵਾਂਗੇ, ਕੋਈ ਗੱਲ ਨਹੀਂ, ਟੈਨਸ਼ਨ।
ਕੋਈ ਗੱਲ ਆਏ।
ਦੋ ਇੱਕ।
ਸੰਦੀਪ, ਮਿਲਣੀਆਂ ਤਾਂ ਉਹਨਾਂ ਸਰੋ ਤੇ ਪੁੱਤ, ਜੇ ਅਸੀਂ ਕੋਈ ਚੀਜ਼ ਬਣਾ ਕੇ ਲੈ ਗਏ, ਅਗਲਿਆਂ ਨਾ ਪਵਾਈ, ਇਸ ਗੱਲ 'ਚ ਫੇਰ ਸਾਡੀ ਬੇਇੱਜ਼ਤੀ ਆ।
ਉਹ ਨਹੀਂ ਨਹੀਂ ਮੰਮੀ, ਜਿੱਦਾਂ ਉਹਨਾਂ ਨੇ ਕਿਹਾ ਨਾ, ਤੁਸੀਂ ਉਦਾਂ ਹੀ ਕਰੋ।
ਦੋ ਇੱਕ।
ਹਾਂਜੀ ਹਾਂਜੀ ਬੀਜੀ, ਸਾਡੀ ਵੀ ਤਿਆਰੀ ਆ, ਬਸ ਤੁਸੀਂ ਵੀ ਆਪਣੀ ਰੱਖੋ। ਠੀਕ ਠੀਕ ਆ। ਨਹੀਂ ਨਹੀਂ, ਸਾਰੇ ਕੰਮ ਵਧੀਆ ਵਧੀਆ ਹੋ ਜਾਣੇ ਆ, ਫਿਕਰ ਕੱਲ ਹੀ ਕਰਦੇ ਆ, ਬਾਕੀ ਸਾਰੇ ਜਣੇ ਤੁਹਾਡੇ ਨਾਲ ਵਾ।
ਦੋ ਇੱਕ।
ਦੁਬਾਰਾ ਕਰੋ।
ਤਿੰਨ ਦੋ ਇੱਕ।
ਹਾਂਜੀ, ਹਲਕਾ ਜਿਹਾ ਤੁਸੀਂ ਪਿੱਛੇ ਹੋ ਜਾਓ।
ਤਿੰਨ ਦੋ ਇੱਕ, ਤਿੰਨ ਦੋ ਇੱਕ।
ਚਲੋ ਇੱਕ ਮਿੰਟ ਜੀ, ਕਰਦੇ ਆ ਵੀ ਚੰਗੀ।
ਇੱਕ।
ਉਹ ਨਹੀਂ ਨਹੀਂ ਬੀਜੀ, ਅਸੀਂ ਤਾਂ ਕਿਸੇ ਨੂੰ ਦੱਸਿਆ ਹੀ ਨਹੀਂ ਆ ਵੀ ਅਸੀਂ ਵਿੱਚ ਹੋ ਕੇ ਰਿਸ਼ਤਾ ਕਰਵਾਉਂਦੇ ਆ। ਕੀ
ਤੇਰਾ ਕੀ ਲੱਗਦਾ, ਮੈਨੂੰ ਕੋਈ ਪਤਾ ਨਹੀਂਗਾ?
ਦੋ ਇੱਕ।
ਚੱਲ ਕੰਮ ਵੇਖ ਲਾ ਕੋਈ ਹੁਣ।
ਹੱਥ ਛੱਡੋ ਇਹਦਾ, ਇਹਦਾ ਕੰਨਾਂ ਤੇ ਲਾ ਦੇਣੀ ਇੱਕ ਵਾਰ ਨਾ ਦੱਸਿਆ ਤੇ। ਕਰਦੀ ਕੀ ਆ?
ਮੰਮੀ ਜੀ ਹੋਇਆ?
ਨਹੀਂ, ਕਿੰਨੀ ਵਾਰ ਮੈਂ ਤੈਨੂੰ ਪੁੱਛਿਆ ਆ ਵੀ ਇਹ ਰਿਸ਼ਤਾ ਤੂੰ ਕਰਾਉਣ ਡਈ ਆਂ ਜੋਬਨ ਨੂੰ ਜੋਤ ਦਾ?
ਦੋ ਇੱਕ, ਤਿੰਨ ਦੋ ਇੱਕ।
ਖਲੋ ਜਾ।
ਤਿੰਨ ਦੋ ਇੱਕ।
ਘਰ ਦੇ ਵਿੱਚ ਗੱਲਾਂ ਬੜੇ ਚਿਰ ਦੀਆਂ ਹੁੰਦੀਆਂ।
ਨਹੀਂ, ਘਰ 'ਚ ਨਾ ਗੱਲਾਂ ਬੜੇ ਚਿਰ ਦੀਆਂ ਹੋਣ ਡੀਆਂ ਸੀ। ਨਹੀਂ, ਹੁਣ ਮੈਂ ਕਰਨ ਦਊਂਗੀ?
ਫਿਰ ਵੀ ਤੁਹਾਡੇ ਸਕੇ ਆ, ਜੇ ਹੋ ਜਾਊਗਾ ਤਾਂ ਕੀ ਹੋ ਜਾਊਗਾ? ਫਿਰ ਵੀ ਤੁਹਾਡੀ ਧੀ।
ਕੀ ਗੱਲ ਹੋ ਗਈ ਆ?
ਹੋਣਾ ਕੀ ਆ, ਜੋਤ ਦਾ ਰਿਸ਼ਤਾ ਕਰਾਉਣ ਡਈ ਜੋਬਨ ਨੂੰ, ਤੇ ਮੈਨੂੰ ਘਰ 'ਚ ਨਾ ਕੰਨੋਂ ਕੰਨ ਖਬਰ ਵੀ ਨਹੀਂ ਹੋਣ ਦਿੱਤੀ।
ਯਾਰ ਸੰਡਿਆ ਸਾਹਮਣੇ ਆਹੀ ਤੇ ਮਾੜਾ ਕਰਤਾ ਉਹਨਾਂ।
ਨਹੀਂ, ਜਦੋਂ ਮੈਂ ਰਾਜੀ ਨਹੀਂ ਗਈ ਇਸ ਰਿਸ਼ਤੇ ਵਿੱਚ, ਤੇ ਇਹਨੇ ਮੇਰੇ ਬਰਖਲਾਫ ਜਾ ਕੇ ਰਿਸ਼ਤਾ ਕਰਾਇਆ ਕਿੱਦਾਂ?
ਉਹ ਮੈਨੂੰ ਪਤਾ ਸੀਗਾ।
ਤੇ ਮੈਨੂੰ ਕੰਨੋਂ ਕੰਨ ਖਬਰ ਨਹੀਂ ਹੋਣ ਦਿੱਤੀ।
ਉਹ ਮੈਂ
ਇਹਨੇ ਨਹੀਂ ਜਾਣਾ ਘਰ, ਤੂੰ ਹੀ ਚੱਲ ਬਾਹਰ।
ਨਹੀਂ, ਚੱਲ ਤੂੰ ਇੱਥੇ।
ਕੋਈ ਜਗ੍ਹਾ ਨਹੀਂ ਤੁਹਾਡੀ ਘਰ 'ਚ।
ਆ ਜਾ ਆ ਜਾ ਰੁਪਿੰਦਰ, ਆ ਜਾ। ਕੱਢ ਲੈ, ਕੱਢ ਲੈ, ਕੱਢ।
ਮੈਂ ਤੇ ਜਾਂ ਹੁਣ ਘਰ 'ਚ ਇਹ ਰਹੂਗੀ ਤੇ ਜਾਂ ਮੈਂ ਰਹੂੰਗੀ।
ਰੁਪਿੰਦਰ, ਚੱਲ ਤੂੰ ਅੰਦਰ।
ਇਹਨੂੰ ਮੈਂ ਅੰਦਰ ਨਹੀਂ ਜਾਣ ਦੇਣਾ।
ਆ ਜਾ।
ਤੁਸੀਂ ਜਾਣਦੇ
ਮੈਂ ਅੰਦਰ ਨਹੀਂ ਜਾਣ ਦੇਣਾ, ਆਹ ਕੋਈ ਗੱਲ ਵਾ ਯਾਰ? ਵੀ ਬਸ ਤੀ ਉਹ ਅਸੀਂ ਆਪਣਾ ਡਾਇਲੌਗ ਬੋਲ, ਤੂੰ ਆਪਣਾ ਕੰਮ ਖਤਮ ਕਰ।
ਜਦੋਂ ਕਹਿਣਗੇ ਨਾ ਇਹਨਾਂ ਨੂੰ।
ਜਾਂ ਘਰ 'ਚ ਇਹ ਰਹੂਗੀ ਜਾਂ ਮੈਂ ਰਹੂੰਗੀ।
ਉਹ ਚੱਲ ਏਦਾਂ ਨਹੀਂ ਕਰੀਦਾ ਇਹਦਾ।
ਮੇਰੀ ਸੁਣੋ ਗੱਲ।
ਕੀ ਹੋ ਗਿਆ ਵਾ?
ਮੈਂ ਕਿਹਾ ਕਿ ਨਹੀਂ, ਰੁਪਿੰਦਰ ਕਿਹਾ ਸੀ ਨਾ।
ਪਾਉ ਮੇਰੇ ਨਾਲ ਫੇਰ ਬਣੀ ਫੇਰ ਥੱਲੇ।
ਵਨ।
ਮੈਂ ਨਾ ਬੇਇੱਜ਼ਤੀ ਕਰਾ ਕੇ ਇਸ ਘਰ 'ਚ ਨਹੀਂ ਰਹਿ ਸਕਦੀ।